ਪਰ ਅੱਗੇ ਨਹੀਂ ਸੀ ਵਧੇ ਜਿੰਨਾ ਚਿਰ ਅਸੀਂ ਪਿੰਡ ਨਹੀਂ ਐਂਟਰ ਹੋਏ।
ਹੂੰ।
ਜਦੋਂ ਪਿੰਡ 'ਚ ਐਂਟਰ ਹੋ ਗਏ, ਘਰੇ ਆ ਗਏ, ਤਾਂ ਉਦੋਂ ਫਾਇਰਿੰਗ ਹੋ ਗਈ।
ਹੂੰ। ਮਿੱਤਰ ਪਿਆਰਿਓ, ਆਪਾਂ ਇਸ ਵਕਤ ਉਸ ਮੋਟਰ ਤੇ ਖੜੇ ਆ ਜਿੱਥੇ ਸਿਰਮੌਰ ਕਵੀ ਅਵਤਾਰ ਪਾਸ਼ ਦਾ ਕਤਲ ਕੀਤਾ ਗਿਆ ਸੀ, ਔਰ ਇੱਧਰ ਉਹ ਦੋ ਭਰਾ ਖੜੇ ਨੇ। ਇਹਨਾਂ ਦੇ ਵਿੱਚੋਂ ਜਿਹੜੇ ਇੱਧਰ ਨੇ ਸੁਖਵਿੰਦਰ ਸਿੰਘ ਸੁੱਚਾ, ਉਹ ਉਸ ਦਿਨ ਅਵਤਾਰ ਪਾਸ਼ ਹੋਰਾਂ ਦੇ ਨਾਲ ਇੱਥੇ ਮੌਜੂਦ ਸੀ, ਉਹਨਾਂ ਦੇ ਨਾਲ ਘਰੋਂ ਆਏ ਸੀ ਜਿਸ ਦਿਨ ਉਹਨਾਂ ਨੂੰ ਇੱਥੇ ਮਾਰਿਆ ਗਿਆ ਸੀਗਾ। ਔਰ ਨਾਲੇ ਤੁਹਾਨੂੰ ਪੂਰੀ ਜਗ੍ਹਾ ਦਿਖਾਉਣੇ ਆ ਤੇ ਨਾਲੇ ਉਹ ਪੂਰੀ ਵਾਰਦਾਤ ਹੋਈ ਕਿੱਦਾਂ ਸੀ, ਕਿੰਨੀ ਉਹ ਸਨਸਨੀਖੇਜ਼ ਸੀ, ਕਿੰਨੀਆਂ ਗੋਲੀਆਂ ਚੱਲੀਆਂ, ਕਿਵੇਂ ਅਵਤਾਰ ਪਾਸ਼ ਨੂੰ ਮਾਰਿਆ ਗਿਆ, ਕਿਹੜੇ ਪਾਸੋਂ ਬੰਦੇ ਆਏ ਤੇ ਕਿਹੜੇ ਪਾਸੇ ਭੱਜ ਗਏ, ਉਹ ਸਾਰਾ ਕੁਝ ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਉਹ ਮੋਟਰ ਹੈ, ਇਹ ਉਹ ਮੋਟਰ ਵਾਲੀ ਕੋਠੀ ਹੈ ਤੇ ਆਪਾਂ ਇਹ ਵੀਰ ਜੀ ਤੋਂ ਪੁੱਛਦੇ ਹਾਂ। ਬਾਈ ਜੀ, ਇਹ ਜਿਹੜੀ ਅਵਤਾਰ ਪਾਸ਼ ਨੂੰ ਜਿਸ ਦਿਨ ਮਾਰਿਆ, ਇਹ ਘਟਨਾ ਪੂਰੀ ਕਿੱਦਾਂ ਵਾਪਰੀ? ਮਤਲਬ ਤੁਸੀਂ ਉਹਨਾਂ ਦੇ ਨਾਲ ਘਰੋਂ ਆਏ ਸੀ ਅਵਤਾਰ ਪਾਸ਼ ਦੇ?
ਹਾਂਜੀ।
ਹੂੰ।
ਮੈਂ ਇੱਥੋਂ ਖੂਹ ਤੋਂ ਜਿੱਦਾਂ ਪਸ਼ੂਆਂ ਨੂੰ ਪੱਠੇ ਵਗੈਰਾ ਪਾ ਕੇ ਚੱਲ ਗਿਆ ਸੀ ਘਰ।
ਹੂੰ।
ਤੇ ਘਰੋਂ ਬਾਹਰ ਜਦੋਂ ਨਿਕਲੇ ਤੇ ਪਾਸ਼ ਹੁਣੀ ਅੰਦਰੋਂ ਬਾਹਰ ਨਿਕਲ ਰਿਹਾ ਸੀ।
ਹੂੰ।
ਤੇ ਇਹਨਾਂ ਨੇ ਮੈਨੂੰ ਇਦਾਂ ਹੀ ਗਲਵੱਕੜੀ 'ਚ ਲੈ ਕੇ ਤੇ ਇੱਥੇ ਖੂਹ ਤੇ ਲੈ ਆਏ।
ਹੂੰ। ਅੱਛਾ।
ਤੇ ਇੱਥੇ ਆਣ ਕੇ ਅਸੀਂ ਜਿੱਦਾਂ ਜੰਗਲ ਪਾਣੀ ਜਾਂਦੇ ਤੇ ਅਸੀਂ ਲਾਗੇ ਲਾਗੇ ਬੈਠੇ ਸੀਗੇ।
ਹੂੰ।
ਤੇ ਹੰਸਰਾਜ, ਮੈਂ ਤੇ ਪਾਸ਼।
ਹੂੰ।
ਤੇ ਉਦੋਂ ਬਾਅਦ ਵਿੱਚ ਸਾਡੇ ਘਰ ਮਹਿਮਾਨ ਆਏ ਹੋਏ ਸੀ।
ਹੂੰ।
ਤੇ ਉਹਨਾਂ ਨੇ ਜਾਣਾ ਸੀ ਤੇ ਪਾਸ਼ ਨੇ ਕਹਿੰਦਾ ਵੀ ਚੱਲ ਤੂੰ ਇਹਨਾਂ ਨੂੰ ਤੋਰਿਆ ਤੇ ਨਾਲੇ ਕਹਿੰਦੇ ਵੀ ਨੂਪੀ ਨੂੰ ਕਹਿ ਦੀਂ, ਉਹ ਹੰਸਰਾਜ ਦੀ ਗੱਡੀ ਦਾ ਡਰਾਈਵਰ ਸੀ, ਵੀ ਉਹਨਾਂ ਕਹਿੰਦਾ ਗੱਡੀ ਤਿਆਰ ਕਰਕੇ ਲੈ ਆਵੇ ਤਾਂ ਆਪਾਂ ਦਿੱਲੀ ਨੂੰ ਜਾਣਾ ਹੈ।
ਹੂੰ। ਹੂੰ। ਹੂੰ।
ਉਸ ਦਿਨ ਪਾਸ਼ ਨੇ ਬ੍ਰਾਜ਼ੀਲ ਨੂੰ ਜਾਣਾ ਸੀ।
ਹੂੰ।
ਅਮਰੀਕਾ 'ਚ ਜਿੱਦਾਂ ਡਿਪੋਰਟ ਹੋ ਗਿਆ ਸੀ ਤੇ ਬਾਅਦ 'ਚ ਵਾਇਆ ਬ੍ਰਾਜ਼ੀਲ ਚੱਲੇ ਸੀਗੇ।
ਹੂੰ। ਅੱਛਾ।
ਹਾਂਜੀ।
ਤੇ ਉਹ ਜਿਹੜੀ ਘਟਨਾ ਵਾਪਰੀ ਆ ਉਸ ਦਿਨ, ਅ, ਅ, ਉਹ ਉਹ ਕਿੱਧਰੋਂ ਬੰਦੇ ਆਏ ਉਸ ਦਿਨ ਤੇ ਮਤਲਬ ਜਿਵੇਂ ਉਹਨਾਂ ਨੇ ਕਤਲ ਕੀਤਾ, ਵਾਰਦਾਤ ਕੀਤੀ, ਕਿਵੇਂ ਉਹ ਘਟਨਾ ਵਾਪਰੀ, ਮਾੜਾ ਜਿਹਾ ਉਹ ਵੀ ਸਮਝਾ ਦਿਓ।
ਹਾਂਜੀ ਹਾਂਜੀ। ਹਾਂਜੀ, ਇੱਥੋਂ ਆਪਣੇ ਪਿੰਡ ਤੋਂ ਇੱਕ ਮੀਰਪੁਰ ਨੂੰ ਕੱਚਾ ਰਾਹ ਜਾਂਦਾ ਹੈ।
ਹੂੰ।
ਤੇ ਉਸ ਕੱਚੇ ਰਾਹ ਦੇ ਨਾਲ ਸਾਡੀ ਜ਼ਮੀਨ ਦੀ ਵਾਟੇ ਤੇ ਨਾਲ ਸਫੈਦੇ ਲੱਗੇ ਹੋਏ ਸੀ।
ਹੂੰ।
ਉਸ ਉਸੋਂ ਸਫੈਦਿਆਂ ਤੋਂ ਉਹ ਸਿੱਧੇ ਆਏ। ਇੱਕ ਜਣਾ ਉੱਥੇ ਖੜਾ ਰਿਹਾ ਤੇ ਦੋ ਜਣੇ ਇੱਥੇ ਮੋਟਰ ਤੇ ਆਏ।
ਹੂੰ। ਅੱਛਾ। ਹੂੰ।
ਇੱਕ ਨੇ ਇੱਧਰ ਕੋਠਿਆਂ ਦੇ ਉੱਪਰ ਦੀ ਘੇਰਾ ਪਾ ਲਿਆ ਤੇ ਇੱਕ ਇੱਧਰ ਦੀ ਆ ਗਿਆ।
ਹੂੰ।
ਜਿੱਦਾਂ ਪਾਸ਼ ਹੰਸਰਾਜ ਇੱਥੇ ਬੈਠੇ ਸੀਗੇ।
ਇੱਥੇ ਕਿੱਥੇ ਆ ਆ ਡਿੱਗੀ ਤੇ?
ਨਹੀਂ, ਡਿੱਗੀ ਤੇ ਨਹੀਂ, ਪਿਛਲੇ ਬੰਨੇ ਬੈਂਚ ਹੁੰਦਾ ਸੀ ਲੱਕੜ ਦਾ।
ਅੱਛਾ, ਇੱਥੇ ਬੈਂਚ ਲੱਗਾ ਸੀ।
ਹਾਂਜੀ, ਬੈਂਚ ਲੱਗਾ ਸੀ, ਉੱਥੇ ਬਹਿੰਦੇ ਹੁੰਦੇ ਸੀ ਜਿੱਦਾਂ ਆਣ ਕੇ ਨਿਊਜ਼ਪੇਪਰ ਵਗੈਰਾ ਪੜ੍ਹਨਾ।
ਹੂੰ। ਹੂੰ।
ਤੇ ਉਹਨਾਂ ਕੀਤਾ ਇੱਕ ਨੂੰ ਉੱਧਰ ਦੀ ਫਾਇਰਿੰਗ ਕਰਨੀ, ਇੱਕ ਨੇ ਇੱਧਰ ਦੀ ਕਰਨੀ ਸ਼ੁਰੂ ਕਰਤੀ। ਤੇ ਪਾਸ਼ ਦੇ ਮਤਲਬ ਕਾਫੀ ਕਦੇ ਇੱਧਰ ਕਦੇ ਇੱਧਰ ਕਾਫੀ ਗੋਲੀਆਂ ਲੱਗੀ ਸੀ।
ਹੂੰ।
ਇੱਕ ਅੰਗੂਠਾ ਜਿਹੜਾ ਉੱਡ ਗਿਆ ਸੀ ਉਹਨਾਂ ਦਾ।
ਹੂੰ।
ਤੇ ਇੱਕ ਸਾਹਮਣੇ ਦਿਲ ਤੇ ਗੋਲੀ ਲੱਗੀ ਸੀ। ਇੱਥੇ ਜੇਬ ਦੇ ਵਿੱਚ ਉਹਦੇ ਜਿੱਦਾਂ ਪੈਸੇ ਪਏ ਹੋਏ ਸੀਗੇ, ਉਹਨਾਂ ਦੇ ਵਿੱਚ ਦੀ ਨਾ ਕਿ ਉਹ ਸਾਰੇ ਰੁਪਈਏ ਵੀ ਹਜੇ ਤੱਕ ਸਾਂਭ ਕੇ ਰੱਖੇ ਹੋਏ ਸੀ।
ਹੂੰ। ਹੂੰ। ਅੱਛਾ।
ਤੇ ਬਾਅਦ ਵਿੱਚ ਜਦੋਂ ਇੱਥੇ ਗੋਲੀਆਂ ਲੱਗਦੀਆਂ ਲੱਗਦੀਆਂ ਪਾਸ਼ ਇੱਥੇ ਅੰਬ ਦੇ ਥੱਲੇ ਇਹ ਪੰਜ ਛੇ ਫੁੱਟ ਪਰੇ ਨੂੰ ਇੱਥੇ ਆਣ ਕੇ ਡਿੱਗ ਪਏ ਤੇ ਉਹਨਾਂ ਨੇ ਕੀਤਾ ਇੱਦਾਂ ਡਿੱਗੇ ਪਿਆ ਦਾ ਇੱਥੇ ਬਰਾਸਟ ਰੱਖ ਕੇ ਮਾਰਿਆ ਤੇ ਇੱਧਰਲਾ ਪਾਸਾ ਪੂਰਾ ਖਾਲੀ ਹੋਇਆ ਸੀ।
ਹੂੰ। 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 ਹੂੰ।
ਤੇ ਹੰਸਰਾਜ ਹੁਣੀ ਇੱਥੇ ਦੌੜਨ ਲੱਗੇ ਸੀਗੇ, ਉਹਨਾਂ ਦੇ ਪਿੱਛੋਂ ਬਰਾਸਟ ਮਾਰ ਕੇ ਉਹਨਾਂ ਦਾ ਪਾਸਾ ਹੀ ਇੱਕ ਉੜ ਗਿਆ ਸੀਗਾ।
ਅੱਛਾ, ਠੀਕ ਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਵਾਰਦਾਤ ਹੋ ਗਈ, ਫਿਰ ਪਿੰਡ ਦੇ ਲੋਕ ਇਕੱਠੇ ਹੋਏ, ਕੋਈ ਆਏ ਇੱਥੇ ਜਾਂ ਲੰਬਾ ਟਾਈਮ ਕੋਈ ਨਹੀਂ ਆਇਆ?
ਹਾਂਜੀ, ਨਹੀਂ ਨਹੀਂ, ਸਭ ਤੋਂ ਪਹਿਲਾਂ ਮੇਰੇ ਚਾਚੇ ਦੇ ਮੁੰਡੇ ਸੀ ਤੇ ਇੱਕ ਸਿਸਟਰ ਸੀਗੀ, ਇਹ ਪਰਮਜੀਤ ਹੁਣੀ ਇੱਥੇ ਦੌੜ ਕੇ ਇਹ ਆਏ ਸੀਗੇ।
ਹੂੰ। ਹੂੰ। ਅੱਛਾ, ਤੁਸੀਂ ਆਏ ਸੀਗੇ ਜੀ?
ਹਾਂਜੀ ਹਾਂਜੀ।
ਅੱਛਾ, ਤੁਸੀਂ ਕਿੰਨੇ ਕੁ ਟਾਈਮ ਬਾਅਦ ਕਿੰਨੇ ਕੁ ਟਾਈਮ ਬਾਅਦ ਤੁਸੀਂ ਮਤਲਬ ਇੱਥੇ ਆਏ ਹੋ ਜਦੋਂ ਪਾਸ਼ ਨੂੰ ਮਾਰਿਆ?
ਅਸੀਂ ਐਕਚੁਅਲੀ ਜਾਂਦੇ ਦੇਖ ਲਏ ਸੀਗੇ ਪਹਿਲਾਂ ਉਹ ਮਿਲੀਟੈਂਟ, ਇੱਦਾਂ ਨਹੀਂ ਸੀ ਪਤਾ ਵੀ ਮਤਲਬ ਵੀ ਇੱਥੇ ਭਾਜੀ ਹੁਣੀ ਹੈਗੇ ਆ, ਸਾਨੂੰ ਇੰਨਾ ਨਹੀਂ ਸੀ ਪਤਾ, ਕਿਉਂਕਿ ਵ- ਵੱਡੇ ਭਾਜੀ ਹੁਣੀ ਵੀ ਚੱਲ ਗਏ ਸੀ ਪਿੰਡ ਨੂੰ, ਇਹ ਵੀ ਚੱਲ
ਹੂੰ। ਹੂੰ। ਹੂੰ।
ਇਹਨਾਂ ਦੇਖ ਲਏ ਸੀ,
ਗਏ ਸੀ,
ਹੂੰ।
ਜਾਂਦੇ ਦੇਖ ਲਏ।
ਜਾਂਦੇ ਦੇਖ ਲਏ ਸੀਗੇ। ਇੱਕ ਅਮ, ਇਨ- ਭਾਜੀ ਦੇ ਡੈਡੀ ਸਾਡੇ ਤਾਇਆ ਜੀ, ਤੇ ਉਹ ਵੀ ਪੱਠੇ ਲੈਣ ਪਰੇ ਨੂੰ ਚੱਲ ਗਏ।
ਹੂੰ। ਗੋਲੀਆਂ ਦੀ ਆਵਾਜ਼ ਨਹੀਂ ਸੁਣੀ?
ਅਸੀਂ ਕਿਹਾ ਖੂਹ 'ਤੇ ਤਾਂ ਕੋਈ ਹੈ ਨਹੀਂਗਾ, ਚੱਲ ਜਾਂਦੇ ਤੇ ਜਾਣ।
ਹੂੰ।
ਤੇ ਅਸੀਂ ਉੱਦਾਂ ਦੇਖਦੇ ਸੀ, ਨਿਆਣੇ ਸੀ, ਅਸੀਂ ਕਿਹਾ ਵੀ ਅੱਤਵਾਦੀ ਆ ਇਹ, ਦੇਖੀਏ ਕੀ ਕਰਦੇ ਆ।
ਹੂੰ। ਹੂੰ। ਹੂੰ।
ਆਪਣੇ ਚਾਚੇ ਦੇ ਮੁੰਡੇ ਨੂੰ ਮੈਂ ਕਹਿੰਦਾ ਸੀਗਾ, ਇੱਕ ਨਾਲ ਉਹ ਮਿਸਤਰੀਆਂ ਦਾ ਮੁੰਡਾ ਸੀ, ਅਸੀਂ ਜਾਂਦੇ ਸੀ ਉਦੋਂ ਦੇਖ ਲਿਆ।
ਹੂੰ।
ਉਹ ਕਹਿੰਦਾ ਕਹਿੰਦਾ ਨਹੀਂ ਇਹ ਆਪਣੇ ਵੀ ਇੱਦਾਂ ਦਾ ਬੁੱਕਲਾਂ ਮਾਰੀਆਂ।
ਹੂੰ। ਹੂੰ।
ਮੈਂ ਕਿਹਾ ਆਪਣੇ ਕੋਲ ਧਾਰ ਵਾਲੀਆਂ ਬਾਲਟੀਆਂ ਇੱਦਾਂ ਦੁੱਧ ਵਾਲੀਆਂ, ਤੇ ਆਪਾਂ ਦੱਸਦਾ ਹੀ ਆ ਵੀ ਇਹ ਕੁਛ ਕਰਦੇ, ਪਰ ਅੱਗੇ ਨਹੀਂ ਸੀ ਵਧੇ ਜਿੰਨਾ ਚਿਰ ਅਸੀਂ ਪਿੰਡ ਨਹੀਂ ਐਂਟਰ ਹੋਏ।
ਹੂੰ। ਹੂੰ। ਹੂੰ।
ਜਦੋਂ ਪਿੰਡ 'ਚ ਐਂਟਰ ਹੋ ਗਏ, ਘਰੇ ਆ ਗਏ, ਤਾਂ ਉਦੋਂ ਫਾਇਰਿੰਗ ਹੋ ਗਈ।
ਹੂੰ।
ਫਾਇਰਿੰਗ ਹੋਈ ਤਾਂ ਇੱਕਦਮ ਮੈਂ ਵੀ ਬਾ- ਬਾਹਰ ਨੂੰ ਆ ਗਿਆ।
ਹੂੰ।
ਭਾਜੀ ਅਹ, ਸੜਕ ਤੋਂ ਰੌਲਾ ਪਾਉਂਦੇ ਸੀਗੇ ਵੀ ਕਹਿੰਦੇ ਭਾਜੀ ਪਾਸ਼, ਭਾਜੀ ਪਾਸ਼।
ਹੂੰ।
ਤੇ ਫਿਰ ਉਹ ਸਾਡੇ ਇੱਕ ਅਮ, ਘਰਾਂ 'ਚ ਤਾਏ ਦਾ ਮੁੰਡਾ ਵੀ ਲੱਗਦਾ ਤੇ ਮਾਸੀ ਦਾ ਪੁੱਤ ਵੀ ਆ ਮੇਰਾ, ਉਹ ਵੀ ਆ ਗਿਆ।
ਹੂੰ।
ਅਸੀਂ ਦੋਨੇ ਜਣੇ ਫਿਰ ਇੱਥੇ ਆਏ ਦਬਾ ਦਬ।
ਜਦੋਂ ਤੁਸੀਂ ਆਏ ਆ ਉਦੋਂ ਉਹ ਖ- ਮ- ਮਰ ਚੁੱਕੇ ਸੀ?
ਖਤਮ ਹੋਏ, ਕੋਈ ਸਾਹ ਨਹੀਂ।
ਅੱਛਾ, ਫਿਰ ਪਿੰਡ ਇਕੱਠਾ ਹੋਇਆ ਸਾਰਾ?
ਹੂੰ। ਪਿੰਡ ਫਿਰ ਇੱਕਦਮ ਹੋ ਹੀ ਜਾਣਾ ਸੀਗਾ, ਭਾਜੀ ਹੁਣੀ ਵੀ ਆ ਗਏ, ਬਾਕੀ ਸਾਰੇ ਸਾਰੇ।
ਕਿੰਨੀਆਂ ਕੁ ਗੋਲੀਆਂ ਵੱਜੀਆਂ ਸੀ ਉਹਨਾਂ ਨੂੰ ਉਸ?
ਪਤਾ ਹੀ ਨਹੀਂ ਕੋਈ ਵੀ, ਧੂ ਇੱਥੇ ਧੂੰਆਂ ਹੀ ਧੂੰਆਂ ਹੋਇਆ ਸੀਗਾ।
ਅੱਛਾ, ਨਹੀਂ ਫਿਰ ਵੀ ਅੰਦਾਜ਼ਾ ਵੀ ਪੰਜਾਹ, ਸੱਠ, ਸੱਤਰ ਕਿੰਨੀਆਂ ਕੁ ਗੋਲੀਆਂ ਵੱਜੀਆਂ ਹੋਣਗੀਆਂ?
ਹੂੰ।
ਨਹੀਂ, ਅੱਸੀ ਨੱਬੇ ਤੋਂ ਇਕੱਠਿਆਂ ਮੈਂ ਕੀਤੀਆਂ ਸੀ ਨਾ, ਉਦੋਂ ਬਾਅਦ ਵਿੱਚ ਫੇਰ
ਨਹੀਂ, ਉਹ ਬਰਸਟ ਬਰਸਟ ਜਿਹੜੀ ਮਤਲਬ ਉਹਨਾਂ ਨੇ, ਤੁਸੀਂ ਦੇਖ ਲਓ ਵੀ ਇੱਕ ਮੈਗਜ਼ੀਨ 'ਚ ਕਿੰਨੀਆਂ ਹੋਣਗੀਆਂ, ਦੋ ਦੋ ਤਾਂ ਸਾਲਟਾਂ ਹੈਗੀਆਂ ਸੀਗੀਆਂ,
ਹੂੰ। ਹੂੰ। ਹੂੰ।
ਤਿੰਨ ਮੈਗਜ਼ੀਨ ਵਰਤੇ ਉਹਨਾਂ ਨੇ।
ਤਿੰਨ ਮੈਗਜ਼ੀਨ ਵਰਤੇ ਹੋਣਗੇ।
ਅੱਛਾ, ਉਹਨਾਂ ਪਿਸਟਲ ਨਾਲ ਮਾਰ ਕੇ ਗਏ ਜਾਂ ਸਾਲਟਾ ਸੁਲਟਾ ਸੀ?
ਨਹੀਂ ਨਹੀਂ, ਅਸਾਲਟ ਇੱਕ ਸੰਤਾਲੀ।
ਏ ਕੇ ਸੰਤਾਲੀ ਸੀ।
ਏ ਕੇ ਸੰਤਾਲੀ ਨਾਲ ਮਾਰ ਕੇ ਗਏ।
ਹਾਂਜੀ ਹਾਂਜੀ,
ਹੂੰ,
ਅੱਛਾ, ਠੀਕ ਆ।
ਇੱਕ ਸੰਤਾਲੀ।
ਮਿੱਤਰੋ, ਤੁਸੀਂ ਸੁਣਿਆ, ਇਹ ਉਹ ਜਗ੍ਹਾ ਜਿੱਥੇ ਅਵਤਾਰ ਪਾਸ਼ ਹੋਰਾਂ ਦਾ ਕਤਲ ਕੀਤਾ ਗਿਆ ਔਰ ਇਹ ਉਸ ਦਿਨ ਇਹ ਆਪਾਂ ਚਸ਼ਮਦੀਦ ਹੀ ਭਰਾ ਕਹਿ ਸਕਦੇ ਹਾਂ, ਇਹ ਤਾਂ ਨਾਲ ਆਇਆ ਸੀ ਪਾਸ਼ ਹੋਰਾਂ ਦੇ ਔਰ ਇਹ ਜਦੋਂ ਗੋਲੀਆਂ ਵੱਜ ਗਈਆਂ ਉਸ ਤੋਂ ਤੁਰੰਤ ਬਾਅਦ ਇਹ ਆਏ ਨੇ ਔਰ ਪੂਰੀ ਵਾਰਦਾਤ ਤੁਸੀਂ ਪਰਮਜੀਤ ਹੋਰਾਂ ਦੇ ਔਰ ਸੁਖਵਿੰਦਰ ਹੋਰਾਂ ਦੇ ਮੂੰਹੋਂ ਤੁਸੀਂ ਸੁਣੀ ਹੈ।
ਪਰਮਜੀਤ।
ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।